ਹਾਂਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਹੀਰਾ ਸਿੰਘ ਪਨੀਰ ਵਾਲਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬੜਾ ਮਹੱਤਵ ਦਿਨ ਹੈਗਾ ਸ੍ਰੀ ਗੁਰੂ ਰਾਮਦਾਸ
ਅੱਜ ਬਾਪੂ ਦਾ ਜਨਮ ਦਿਨ ਹੈ।
ਜੀ।
ਅਸੀਂ ਆਪਣੇ ਜਨਮ ਬੱਚਿਆਂ ਦੇ ਜਨਮ ਦਿਨ ਤੇ ਖੁਸ਼ ਖੁਸ਼ੀ ਮਨਾਉਂਦੇ ਹਾਂ ਤੇ ਬਾਪੂ ਦੇ ਜਨਮ ਦਿਨ ਤੇ ਖੁਸ਼ੀ ਮਨਾਉਣੀ ਚਾਹੀਦੀ ਹੈ।
ਹੂੰ
ਕਿੱਦਾਂ ਖੁਸ਼ੀ ਮਨਾਉਂਦੇ?
ਖੁਸ਼ੀ ਕਿੱਦਾਂ ਮਨਾਈ ਜਾ ਰਹੀ ਹੈ?
ਪ੍ਰਸ਼ਾਦ ਵੰਡ ਕੇ।
ਲੋਕੀ ਕੇਕ ਕੱਟਦੇ ਪਏ ਨੇ, ਟੌਫੀਆਂ ਵੰਡ ਰਹੇ ਨੇ, ਤੁਹਾਡੇ ਵੱਲੋਂ ਇੱਕ ਸਪੈਸ਼ਲ ਆ ਜਿਹੜਾ।
ਆ ਹਰ ਬੰਦੇ ਦੀ ਆਪੋ ਆਪਣੀ ਤਮੰਨਾ ਹੁੰਦੀ।
ਹੂੰ
ਸਾਡੀ ਦਿਲ ਦੀ ਤਮੰਨਾ ਹੀ ਸਾਨੂੰ ਬਾਪੂ ਨੇ ਲਾਲਸਰ ਦੁਕਾਨ ਦਿੱਤੀ ਤੇ ਅਸੀਂ ਵੰਡਦਾ।
ਹਾਂ, ਇਸ ਲਈ
ਕਿੰਨਾ ਕਿੰਨਾ ਡਰਾਈ ਫਰੂਟ ਬਣ ਚੁੱਕੇ ਸਵੇਰ ਦਾ ਪ੍ਰਸ਼ਾਦ?
ਇਹ ਨਹੀਂ ਮੈਨੂੰ ਪਤਾ ਕਿੰਨਾ ਵੰਡਿਆ।
ਬੋਰੀ ਬਣਦੀ ਇੱਕ?
ਨਹੀਂ ਜੀ, ਇਹ ਉਹਦੀ ਕਿਰਪਾ ਵੰਡਿਆ ਗਿਆ ਬਸ।
ਅਰੇ ਵੰਡਦੇ ਪਏ ਆ। ਇਹ ਲੰਗਰ ਚੌਵੀ ਘੰਟੇ ਚੱਲਦਾ ਪਿਆ ਜੀ ਇਹ ਜਿਹੜਾ।
ਨਹੀਂ ਜੀ ਨਹੀਂ, ਇਹ ਉਹਦੀ ਕਿਰਪਾ ਬਚਿਆ, ਮੈਂ ਤੁਹਾਨੂੰ ਕਿਹਾ ਵੰਡ ਦੋ।
ਤੁਹਾਡਾ
ਸਰ ਮਨਜੀਤ ਸਿੰਘ ਜੀ ਮੰਨੂ।
ਮਨੀ ਜੀ, ਕਿੱਥੇ ਕੰਮ ਕਰਦੇ ਹੋ?
ਸਰ ਹੀਰਾ ਪਨੀਰ ਦੁਕਾਨ ਤੇ।
ਅੱਛਾ, ਅੱਜ ਗੁਰਪੁਰਬ ਹੈ, ਅੱਜ ਲੰਗਰ ਲਾਇਆ ਵਾ, ਕਿਹੜਾ ਲੰਗਰ ਲਾਇਆ ਤੇ ਕੀ ਆ?
ਹਾਂਜੀ ਹਾਂਜੀ। ਸਰ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਹੀ, ਠੀਕ ਹੈ ਜੀ। ਇੱਥੇ ਸਰ ਆਪਣਾ ਡਰਾਈ ਫਰੂਟ ਦਾ ਲੰਗਰ ਲਗਾਇਆ ਗਿਆ ਜੀ, ਬਹੁਤ ਖੁਸ਼ੀ ਹੋਈ ਦਿਲ ਨੂੰ, ਠੀਕ ਹੈ ਜੀ।
ਵੀ ਆਪਾਂ ਇਸ ਦੁਕਾਨ ਤੇ
ਹਾਂਜੀ, ਹੀਰਾ ਪਨੀਰ ਵਾਲੀ ਦੁਕਾਨ ਤੇ ਜੀ।
ਕਿੰਨੀ ਦੇਰ ਤੋਂ ਕੰਮ ਕਰਦੇ ਹੋ?
ਸਰ ਇੱਥੇ ਮੈਨੂੰ ਹੋ ਗਿਆ ਸਾਲ ਹੋ ਚੱਲਿਆ ਜੀ। ਹਾਂਜੀ।
ਇਹ ਤੇ ਲੱਗਾ ਤੁਹਾਨੂੰ ਵੀ ਆਪਾਂ ਗਲਤੀ ਕਰਦੇ ਹਾਂ।
ਨਹੀਂ ਸਰ, ਬਹੁਤ ਖੁਸ਼ੀ ਹੈ ਤੇ ਬਹੁਤ ਮਾਲਕ ਵੀ ਸਾਥ ਦਿੰਦੇ ਆ, ਬਹੁਤ ਖੁਸ਼ੀ ਹੈ ਤੇ ਕੰਮ ਕਰਕੇ ਘਰ ਵੀ ਸਭ ਕੁਛ ਸਭ ਕੁਝ ਵਧੀਆ ਜੀ। ਹਾਂਜੀ।
ਤੁਹਾਡਾ ਬਾਪੂ ਜੀ, ਕਿੱਥੇ ਕੰਮ ਕਰਦੇ ਹੋ?
ਮੇਰਾ ਨਾਮ ਬੱਬੂ ਆ ਭਾਜੀ। ਹੀਰਾ ਪਨੀਰ ਤੇ।
ਅੱਛਾ, ਅੱਜ ਕੀ ਕੀਤਾ ਇਹਨਾਂ ਨੇ?
ਅੱਜ ਇਹਨਾਂ ਨੇ ਡਰਾਈ ਫਰੂਟ ਦਾ ਲੰਗਰ ਲਾਇਆ ਭਾਜੀ, ਗੁ- ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਦੇ ਨਗਰ।
ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਆਪਾਂ ਇਸ ਤਰ੍ਹਾਂ ਦੀ ਦੁਕਾਨ ਤੇ ਕੰਮ ਕਰਦੇ ਹਾਂ?
ਭਾਈ, ਦਿਲ ਨੂੰ ਖੁਸ਼ੀ, ਖੁਸ਼ੀ ਵਰਗੀ ਖੁਸ਼ੀ ਅੱਜ ਤੱਕ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੂੰਗਾ, ਮੇਰੇ ਫਾਦਰ ਸਾਹਿਬ ਨੂੰ ਨਾ ਬ੍ਰੇਨ ਅਟੈਕ ਹੋ ਗਿਆ ਪਿੱਛੇ ਜੀ, ਪੈਰਾਲਾਈਜ਼ ਹੋ ਗਈ ਇੱਕ ਸਾਈਡ। ਕੋਈ ਮੈਂ ਤਿੰਨ ਚਾਰ ਜਗ੍ਹਾ ਤੇ ਕੰਮ ਕੀਤਾ ਭਾਜੀ, ਕੋਈ ਮਾਲਕ ਪਿੱਛੇ ਨਹੀਂ ਜਾਂਦਾ, ਕੋਈ ਮਾਲਕ ਕੁਛ ਨਹੀਂ ਸਾਥ ਦਿੰਦਾ। ਲੇਕਿਨ ਇਹਨਾਂ ਨੇ ਜਿੰਨੇ ਵੀ ਉੱਥੇ ਪੈਸੇ ਲੱਗੇ, ਦਮਨ ਭਾਈ ਆਪ ਜਾ ਕੇ ਡਾਕਟਰ ਸਾਹਿਬ ਨੂੰ ਕਹਿ ਕੇ ਆਏ, ਮੈਂ ਇੱਕ ਰੁਪਈਆ ਨਹੀਂ ਲਾਇਆ ਭਾਜੀ। ਇੱਥੋਂ ਤੱਕ ਕਿ ਮੈਨੂੰ ਦਵਾਈ ਲਿਆਉਣ ਦੀ ਉੱਥੋਂ ਲੋੜ ਨਹੀਂ ਪਈ ਥੱਲੇ ਜਾ ਕੇ, ਸਾਰਾ ਸਾਥ ਦਿੱਤਾ ਇਹਨਾਂ ਨੇ, ਅੱਜ ਤੱਕ ਮੇਰੇ ਪੈਸੇ ਵੀ ਨਹੀਂ ਕੱਟੇ।
ਖੁਸ਼ੀ ਹੁੰਦੀ ਹੈ ਕਿ ਇਸ ਤਰ੍ਹਾਂ ਦੀ ਦੁਕਾਨ ਤੇ ਕੰਮ ਕਰਦੇ ਹੋ?
ਹਾਂਜੀ ਸਰ, ਜ਼ਰੂਰ ਖੁਸ਼ੀ ਹੁੰਦੀ, ਹਰ ਇੱਕ ਮਾੜੇ ਚੰਗੇ ਟਾਈਮ ਤੇ ਸਾਡੇ ਨਾਲ ਖਲੋਂਦੇ ਭਾਈ। ਹਾਂ ਜ਼ਰੂਰ, ਜਦੋਂ ਜੋ ਵੀ ਲੋੜ ਸਾਡੀ ਪੂਰੀ ਹੁੰਦੀ ਆ।
ਕੀ ਨਾਂ ਤੁਹਾਡਾ?
ਜੇਂਦਰ ਸਿੰਘ ਜੀ।
ਜਦ ਜੀ, ਕਿੱਥੇ ਕੰਮ ਕਰਦੇ ਹੋ?
ਹੀਰਾ ਪਨੀਰ ਕੋ ਜੀ।
ਕਿਸ ਤਰ੍ਹਾਂ ਮਹਿਸੂਸ ਹੁੰਦਾ ਇੱਥੇ ਕੰਮ?
बढ़िया जी, बहुत बढ़िया।
ਅੱਜ ਇੱਥੇ ਲੰਗਰ ਵੰਡਿਆ ਗਿਆ, ਕਾਹਦਾ ਲੰਗਰ ਵੰਡਿਆ?
ਬਹੁਤ हाँ जी, हाँ जी। ਬਾਬਾ ਜੀ ਜਨਮਦਿਨ ਜੀ, ਬਾਬਾ ਜੀ ਦਾ ਜਨਮਦਿਨ।
ਆ ਕੀ ਲੰਗਰ ਕੀ ਵੰਡਿਆ ਗਿਆ?
ਕਾਜੂ ਕਿਸ਼ਮਿਸ਼, ਡਰਾਈ ਫਰੂਟ। हाँ जी।
ਦਿਲ ਨੂੰ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦਾ?
हाँ जी, हाँ जी।